ਭਰਾ ਨੇ ਹੀ ਭਰਾ ਦੀ ਘਰਵਾਲੀ ਨੂੰ ਜਿੱਦਾਂ ਕਹਿ ਲਾ ਵੀ ਆਪਣੇ ਕਬਜ਼ੇ 'ਚ ਕਰ ਲਿਆ ਔਰ ਉਹਦੀ ਸਹਿਮਤੀ ਦੇ ਨਾਲ ਉਹਦੀ ਵਾਈਫ ਦੀ ਪਰਤਾਮੈਂਤੋ ਦੇ ਵਿੱਚ ਰਹਿੰਦੇ ਹੋਏ ਗੁਆਂਢੀ ਨਾਲ ਹੀ ਸੈਟਿੰਗ ਹੋ ਗਈ ਤੇ ਉਹਨੇ ਜਦੋਂ ਕੈਮਰਿਆਂ ਵਿੱਚ ਵੀ ਦੇਖਿਆ ਔਰ ਉਹਨੇ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਦੀ ਵਾਈਫ ਨੇ ਉਹਨੂੰ ਸਮਝਣ ਦੀ ਬਜਾਏ ਉਹਦੇ ਤੇ ਜਿਹੜੀ ਆ ਪੁਲਿਸ ਰਿਪੋਰਟ ਕਰਤੀ। ਇੰਡੀਆ ਤੋਂ ਵਿਆਹ ਕਰਾ ਕੇ ਉਹਨੇ ਆਪਣੇ ਘਰ ਵਾਲੇ ਨੂੰ ਸੱਦਣ ਦੀ ਬਜਾਏ ਪਾਕਿਸਤਾਨੀ ਮੁੰਡੇ ਦੇ ਨਾਲ ਰਹਿਣਾ ਪਸੰਦ ਕੀਤਾ। Italy ਦੇ ਵਿੱਚ ਤਿੰਨ ਕੇਸ ਜਿਹੜੇ ਸਾਹਮਣੇ ਆਏ ਆ, ਉਹ ਫੈਮਲੀਆਂ ਦੇ ਲਈ ਬਹੁਤ ਮੰਦਭਾਗੀ ਖਬਰਾਂ ਵੀ ਆ ਔਰ ਸੁਣਨਾ ਤੇ ਸਮਝਣਾ ਜ਼ਰੂਰੀ ਵੀ ਆ। ਹਾਂਜੀ, ਪਹਿਲੇ ਕੇਸ ਦੀ ਆਪਾਂ ਗੱਲ ਕਰਦੇ ਹਾਂ ਜੀ, ਜਿਹੜਾ ਨਾਰਥ ਤੋਂ ਬਰੇਸ਼ੀਆ ਏਰੀਏ ਤੋਂ ਰੋਮਾ ਏਰੀਏ ਦੇ ਵਿੱਚ ਹੋਇਆ। ਭਰਾ ਨੇ ਹੀ ਭਰਾ ਦੀ ਘਰਵਾਲੀ ਨੂੰ ਜਿੱਦਾਂ ਕਹਿ ਲਾ ਵੀ ਆਪਣੇ ਕਬਜ਼ੇ 'ਚ ਕਰ ਲਿਆ ਔਰ ਉਹਦੀ ਸਹਿਮਤੀ ਦੇ ਨਾਲ, ਤੇ ਉਹਦੇ ਵੱਡੇ ਭਰਾ ਦਾ ਇੱਕ ਆਲਰੇਡੀ ਗੁੜੀਆ ਵੀ ਆ ਤੇ ਉਹਨੇ ਆਪਣੇ ਭਰਾ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਦਾ ਭਰਾ ਜਿਹੜਾ ਰੋਮਾ ਏਰੀਏ 'ਚ ਕੰਮ ਕਰਦਾ, ਉਹ ਨਹੀਂ ਮੰਨਿਆ ਤੇ ਉਹਨੇ ਆਪਣੀ ਭਰਜਾਈ ਦੇ ਨਾਲ ਸੈਟਿੰਗ ਕਰਕੇ ਤੇ ਉਹਦਾ ਬੱਚਾ ਤੇ ਉਹਦੀ ਜਨਾਨੀ ਨੂੰ ਉਹਨੇ ਲੈ ਆਂਦਾ, ਕਬਜ਼ੇ 'ਚ ਆਪਣੇ 'ਚ ਕਰ ਲਿਆ, ਯਾਨੀ ਕਿ ਸੈਟਿੰਗ ਨਾਲ। ਤੇ ਦੂਸਰਾ ਕੇਸ ਉਹ ਵੀ ਨਾਰਥ ਤੋਂ ਆ ਔਰ ਦੂਸਰਾ ਕੇਸ ਜੀ ਇਹ ਹੋਇਆ, ਇੱਕ ਕੱਲ੍ਹ ਆਪਣੇ ਕੋਲ ਫੋਨ ਆਇਆ ਸੀਗਾ, ਉਹ ਬਾਈ ਨੇ ਦੱਸਿਆ ਵੀ ਉਹ ਲਵ ਮੈਰਿਜ ਕਰਵਾ ਕੇ ਇੰਡੀਆ ਤੋਂ ਆਇਆ ਸੀ, ਉਹਦੀ ਵਾਈਫ ਉਹਨੂੰ ਇੱਥੇ ਲੈ ਕੇ ਆਈ ਆ, ਹੱਲੇ ਕਿ ਉਹਨੂੰ ਸੰਜੋਰਨੋ ਜਿਹੜੀ ਉਹ ਮਿਲਣੀ ਆ, ਪਰ ਉਹਦੀ ਵਾਈਫ ਦੀ ਪਰਤਾਮੈਂਤੋ ਦੇ ਵਿੱਚ ਰਹਿੰਦੇ ਹੋਏ ਗੁਆਂਢੀ ਨਾਲ ਹੀ ਸੈਟਿੰਗ ਹੋ ਗਈ ਤੇ ਉਹਨੇ ਜਦੋਂ ਕੈਮਰਿਆਂ ਵਿੱਚ ਵੀ ਦੇਖਿਆ ਔਰ ਉਹਨੇ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਉਹਦੀ ਵਾਈਫ ਨੇ ਉਹਨੂੰ ਸਮਝਣ ਦੀ ਬਜਾਏ ਉਹਦੇ ਤੇ ਜਿਹੜੀ ਆ ਪੁਲਿਸ ਰਿਪੋਰਟ ਕਰਤੀ ਤੇ ਉਹਦੇ ਜਿਹੜੇ ਹੱਥ ਰੰਗਾ ਤੇ। ਫਿਲਹਾਲ ਪੁਲਿਸ ਨੇ ਉਹਨੂੰ ਯਾਨੀ ਕਿ ਏਰੀਆ ਬੈਨ ਕਰਤਾ ਕਿ ਤੂੰ ਇਸ ਏਰੀਏ 'ਚ ਨਹੀਂ ਆਉਣਾ ਜਿੱਥੇ ਉਹ ਰਹਿੰਦੀ ਆ। ਪਰ ਕਿਤੇ ਨਾ ਕਿਤੇ ਇਹ ਬਹੁਤ ਵੱਡੀ ਦੁੱਖ ਦੀ ਖਬਰ ਆ। ਉਹ ਮੁੰਡਾ ਬਹੁਤ ਚੰਗਾ ਆ, ਉਹ ਆਪਣੀ ਵਾਈਫ ਨੂੰ ਪਿਆਰ ਕਰਦਾ ਆ ਔਰ ਜਿਹਦੇ ਨਾਲ ਉਹਦੀ ਵਾਈਫ ਦੀ ਹੈਲੋ ਹਾਏ ਹੋਈ ਆ, ਉਹ ਵੀ ਬੰਦਾ ਆਲਰੇਡੀ ਵਿਆਹਿਆ ਹੋਇਆ, ਉਹਦੀ ਵਾਈਫ ਇੰਡੀਆ ਦੇ ਵਿੱਚ ਆ। ਤੇ ਤੀਸਰਾ ਕੇਸ ਜਿਹੜਾ ਆਇਆ ਆ, ਇੰਡੀਅਨ ਕੁੜੀ ਦੇ ਕੁੜੀ ਨੇ ਪਾਕਿਸਤਾਨੀ ਮੁੰਡੇ ਦੇ ਨਾਲ ਸੈਟਿੰਗ ਕਰਕੇ ਤੇ ਉਹ ਉਹਦੇ ਨਾਲ ਰਹਿਣ ਲੱਗ ਪਈ ਆ। ਹੁਣ ਇਹ ਦੋ ਚਾਰ ਗੱਲਾਂ ਮੈਂ ਕੀਤੀਆਂ ਹੈਗੀਆਂ ਤਾਂ ਮਾੜੀਆਂ, ਪਰ ਕਿਤੇ ਨਾ ਕਿਤੇ ਇਹਦੇ ਵਿੱਚ ਸਾਡਾ ਵੀ ਕਸੂਰ ਆ। ਜਿਹੜੀਆਂ ਸਾਡੀਆਂ ਇੱਥੇ ਮੈਜੋਰਟੀਆਂ ਆ, ਚਲੋ ਚਾਹੇ ਪਾਕਿਸਤਾਨੀ ਮੁੰਡੇ ਨੇ ਇੰਡੀਅਨ ਕੁੜੀ ਨਾਲ ਵਿਆਹ ਕਰਾਇਆ ਜਾਂ ਇੰਡੀਅਨ ਕੁੜੀ ਨੇ ਪਾਕਿਸਤਾਨੀ ਮੁੰਡੇ ਦੇ ਨਾਲ ਇਹ ਰਹਿਣਾ ਪਸੰਦ ਕੀਤਾ, ਪਰ ਜੇ ਪਾਕਿਸਤਾਨੀ ਕੁੜੀ ਵੀ ਇੰਡੀਅਨ ਮੁੰਡੇ ਦੇ ਨਾਲ ਰਹਿਣਾ ਪਸੰਦ ਕਰਦੀ ਆ, ਉਹ ਇਹ ਗੱਲ ਧਿਆਨ 'ਚ ਰੱਖੋ। ਪਹਿਲੀ ਗੱਲ, ਇੰਡੀਆ ਔਰ ਪਾਕਿਸਤਾਨ ਦੋ ਕੰਟਰੀਆਂ ਜਿਹੜੀਆਂ ਆਪਸ ਦੇ ਆਪਸ ਦੇ ਵਿੱਚ ਨਹੀਂ ਮੈਚ ਕਰਦੀਆਂ। ਜੇ ਮੈਚ ਨਹੀਂ ਕਰਦੀਆਂ ਤੇ ਦੋਨੇ ਕੰਟਰੀਆਂ ਦੋਨਾਂ ਦੇਸ਼ਾਂ ਦੇ ਵਾਸੀਆਂ ਨੂੰ ਪਾਸਪੋਰਟ ਦੇਣਾ ਚੰਗਾ ਨਹੀਂ ਸਮਝਦੀਆਂ। ਤੇ ਜੇ ਤੁਹਾਡੇ ਤੇ ਆਪਾਂ ਗੱਲ ਕਰਦੇ ਹਾਂ ਵੀ ਜੇ ਇਹਨਾਂ ਚਾਹੇ ਇੰਡੀਅਨ ਕੁੜੀ ਆ ਚਾਹੇ ਪਾਕਿਸਤਾਨੀ ਕੁੜੀ ਆ, ਉਹ ਮੁੰਡੇ ਪਾਕਿਸਤਾਨੀ ਕੁੜੀ ਇੰਡੀਅਨ ਮੁੰਡੇ ਨਾਲ ਵਿਆਹ ਕਰਾਉਂਦੀ ਆ, ਚਾਹੇ ਇੰਡੀਅਨ ਕੁੜੀ ਪਾਕਿਸਤਾਨੀ ਮੁੰਡੇ ਨਾਲ ਵਿਆਹ ਕਰਾਉਂਦੀ ਆ, ਜਦੋਂ ਇਹਨਾਂ ਦੇ ਬੱਚਾ ਹੋ ਜਾਂਦਾ ਆ ਤੇ ਇਹਨਾਂ ਨੂੰ ਪਾਸਪੋਰਟ ਔਰ ਡਾਕੂਮੈਂਟ ਦੇ ਵਿੱਚ ਲੈਣ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ। ਤੇ ਜਿਹੜੀ ਇੰਡੀਅਨ ਕੁੜੀ ਨੇ ਪਾਕਿਸਤਾਨੀ ਮੁੰਡੇ ਦੇ ਨਾਲ ਰਹਿਣਾ ਆਪਣੇ ਆਪ ਨੂੰ ਸਹੀ ਸਮਝਿਆ, ਉਹਦੇ ਮਾਂ ਪਿਓ ਬਹੁਤ ਜ਼ਿਆਦਾ ਬੁਰੀ ਹਾਲਾਤ ਦੇ ਵਿੱਚ ਆ। ਤੇ ਉਸ ਦਾ ਸਭ ਤੋਂ ਵੱਡੀ ਵੱਡਾ ਗੁਨਾਹ, ਸਭ ਤੋਂ ਵੱਡੀ ਗਲਤੀ ਕਿ ਉਹ ਇੰਡੀਆ ਦੇ ਵਿੱਚ ਆਲਰੇਡੀ ਵਿਆਹੀ ਹੋਈ ਆ। ਇੰਡੀਆ ਤੋਂ ਵਿਆਹ ਕਰਾ ਕੇ ਉਹਨੇ ਆਪਣੇ ਘਰ ਵਾਲੇ ਨੂੰ ਸੱਦਣ ਦੀ ਬਜਾਏ ਪਾਕਿਸਤਾਨੀ ਮੁੰਡੇ ਦੇ ਨਾਲ ਰਹਿਣਾ ਪਸੰਦ ਕੀਤਾ। ਹੁਣ ਇਹਦੇ ਵਿੱਚ ਇਸ਼ਕ ਅੰਨ੍ਹਾ ਹੁੰਦਾ ਆ, ਪਰ ਕਿਤੇ ਨਾ ਕਿਤੇ ਚਾਹੇ ਪਾਕਿਸਤਾਨੀ ਕਮਿਊਨਿਟੀ ਆ ਚਾਹੇ ਇੰਡੀਅਨ ਕਮਿਊਨਿਟੀ ਆ, ਇਹਨਾਂ ਦੋਨਾਂ ਕਮਿਊਨਿਟੀਆਂ ਦੀ ਗਲਤੀ ਪਤਾ ਕੀ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਘਰਾਂ ਮਸੀਤਾਂ ਦੇ ਵਿੱਚ ਗਾਈਡ ਨਹੀਂ ਕਰਦੇ। ਗਾਈਡ ਦਾ ਮਤਲਬ ਕੁਛ ਗੱਲਾਂ ਸਾਨੂੰ ਓਪਨ ਲਈ ਦੱਸਣੀਆਂ ਚਾਹੀਦੀਆਂ ਵੀ ਭਾਈ ਸਾਡਾ ਧਰਮ ਆ ਆ, ਜੇ ਮੁਸਲਮਾਨ ਆ ਤੇ ਮੁਸਲਮਾਨ ਕੁੜੀ ਦਾ ਫਰਜ਼ ਬਣਦਾ ਮੁਸਲਮਾਨ ਹੀ ਮੁੰਡੇ ਨਾਲ ਵਿਆਹ ਕਰਵਾਵੇ, ਜੇ ਉਹ ਸਿੱਖ ਆ ਤੇ ਸਿੱਖ ਕੁੜੀ ਦਾ ਵੀ ਫਰਜ਼ ਬਣਦਾ ਉਹ ਸਿੱਖ ਮੁੰਡੇ ਨਾਲ ਵਿਆਹ ਕਰਵਾਵੇ। ਜਦੋਂ ਤੁਸੀਂ ਆਊਟ ਬਰਾਦਰੀ ਦੇ ਵਿੱਚ ਵਿਆਹ ਕਰਵਾ ਲੈਂਦੇ ਆ ਤੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਤੁਹਾਨੂੰ ਸਾਹਮਣਾ ਕਰਨਾ ਕਰਨਾ ਪੈਂਦਾ ਆ। ਹੁਣ ਮੁਸਲਮਾਨ ਧਰਮ ਦੇ ਵਿੱਚ ਪੰਜ ਵਿਆਹ ਜਾਇਜ਼ ਆ। ਜਿਹੜੀਆਂ ਕੁੜੀਆਂ ਨੇ, ਖਾਸ ਕਰਕੇ ਇੰਡੀਅਨ ਕੁੜੀਆਂ ਨੇ ਮੁਸਲਮਾਨਾਂ ਮੁੰਡਿਆਂ ਨਾਲ ਵਿਆਹ ਕਰਵਾਏ ਆ, ਜੇ ਤੁਸੀਂ ਜਰ ਸਕਦੀਆਂ ਆਪ ਤੋਂ ਇਲਾਵਾ ਚਾਰ ਜਨਾਨੀਆਂ ਹੋਰ ਤੁਹਾਡੇ ਹਸਬੈਂਡ ਦੀਆਂ, ਤੇ ਤੁਹਾਡੀ ਮਰਜ਼ੀ। ਤੇ ਜੇ ਹੁਣ ਦੂਜਾ ਸਵਾਲ ਆਉਂਦਾ ਆ, ਪਾਕਿਸਤਾਨੀ ਕੁੜੀ ਜਿਹੜੀ ਇੰਡੀਅਨ ਮੁੰਡਿਆਂ ਦੇ ਨਾਲ ਜਾਂ ਇੰਡੀਅਨ ਮੁੰਡੇ ਦੇ ਨਾਲ ਵਿਆਹ ਕਰਵਾ ਲੈਂਦੀ ਆ, ਬਈ ਉਹਨੂੰ ਵੀ ਆਪਣੇ ਧਰਮ ਦੀਆਂ ਕਈ ਚੀਜ਼ਾਂ ਛੱਡਣੀਆਂ ਪੈਂਦੀਆਂ ਆ। ਵਿਆਹ ਕਰਾਉਣਾ, ਯਾਰੀ ਦੋਸਤੀ ਕੋਈ ਮਾੜੀ ਗੱਲ ਨਹੀਂ, ਪਰ ਆਪਦੇ ਮਾਂ ਪਿਓ ਨੂੰ ਬਿਨਾਂ ਦੱਸਿਆਂ ਕਰਾਉਣਾ ਬਹੁਤ ਹੀ ਮਾੜੀ ਗੱਲ ਹੈ। ਕਿਉਂਕਿ ਜੇ ਚਾਹੇ ਉਹ ਪਾਕਿਸਤਾਨੀ ਕੁੜੀ ਆ ਚਾਹੇ ਉਹ ਇੰਡੀਅਨ ਕੁੜੀ ਆ, ਜੇ ਉਹਦੇ ਘਰ ਦੇ ਨਹੀਂ ਸਹਿਮਤ ਤੇ ਦੋਨੇ ਅੰਬੈਸੀਆਂ ਜਿਹੜੀਆਂ ਉਹਨੂੰ ਪਾਸਪੋਰਟ ਦੇ ਦੇਣ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰ ਸਕਦੀਆਂ। ਇਹ ਮੇਰਾ ਆਈਡੀਆ ਵੀ ਹੈ, ਮੇਰੀ ਸਲਾਹ ਵੀ ਆ। ਤੇ ਦੂਸਰੀ ਗੱਲ, ਬਈ ਜੇ ਉਹ ਕੁੜੀ ਗਲਤ ਪਾਈ ਜਾਂਦੀ ਆ, ਉਹਦੇ ਮਾਂ ਪਿਓ, ਚਾਹੇ ਉਹ ਪਾਕਿਸਤਾਨੀ ਚਾਹੇ ਉਹ ਇੰਡੀਅਨ ਆ, ਜੇ ਉਹਦੇ ਮਾਂ ਪਿਓ ਉਹਦੇ ਨਾਲ ਨਹੀਂ ਸਹਿਮਤ ਤੇ ਬਾਈ ਉਹਦੇ 'ਤੇ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਆ, ਉਹਦੇ ਪੇਪਰ, ਉਹਦੇ ਡਾਕੂਮੈਂਟ ਜ਼ਬਤ ਵੀ ਕੀਤੇ ਜਾ ਸਕਦੇ ਆ। ਔਰ ਮੇਰੀ ਇਹੀ ਉਹਨਾਂ ਬੱਚੀਆਂ ਨੂੰ, ਹੁਣ ਮੈਂ ਬੱਚੀਆਂ ਤਾਂ ਕਹੂੰਗਾ ਵੀ ਮੇਰੀ ਵੀ ਚਾਲੀ ਸਾਲ ਦੀ ਉਮਰ ਹੋ ਗਈ ਆ, ਭੈਣਾਂ ਤਾਂ ਮੈਂ ਕਹਿ ਨਹੀਂ ਸਕਦਾ ਕਿਉਂਕਿ ਜੇ ਮੇਰੇ ਬਰਾਬਰ ਦੀਆਂ ਹੋਣਗੀਆਂ ਮੈਂ ਉਹਨਾਂ ਨੂੰ ਭੈਣਾਂ ਕਹਿ ਸਕਦਾ, ਬੱਚੀਆਂ ਮੈਂ ਤਾਂ ਕਹਿ ਰਿਹਾ, ਅਗਰ ਜੇ ਜਿਹੜੀਆਂ ਬੱਚੀਆਂ ਮੇਰੀ ਵੀਡੀਓ ਸੁਣਦੀਆਂ ਆ, ਸੋਲਾਂ ਸਾਲ, ਸਤਾਰਾਂ ਸਾਲ, ਅਠਾਰਾਂ ਸਾਲ, ਜੇ ਤੁਸੀਂ ਆਪਣੇ ਮਾਂ ਪਿਓ ਨੂੰ ਛੱਡ ਕੇ ਵਿਆਹ ਕਰਵਾਉਂਗੀਆਂ ਤੇ ਤੁਹਾਨੂੰ ਕਦੀ ਵੀ ਉਹ ਕਦਰ ਨਹੀਂ ਮਿਲਣੀ ਜਿਹੜੀ ਤੁਹਾਡੇ ਮਾਂ ਪਿਓ ਦੇ ਘਰ ਤੁਹਾਨੂੰ ਮਿਲਦੀ ਹੈ, ਚਾਹੇ ਉਹ ਮੁਸਲਮਾਨ ਕੁੜੀ ਹੈ, ਚਾਹੇ ਉਹ ਇੰਡੀਅਨ ਕੁੜੀ ਆ, ਚਾਹੇ ਉਹ ਪਾਕਿਸਤਾਨ ਹੈ, ਚਾਹੇ ਇੰਡੀਅਨ ਆ। ਤੁਸੀਂ ਆਪਣੇ ਬੱਚਿਆਂ ਦੇ ਫਰੈਂਡ ਬਣ ਜਾਓ, ਆਪਣੇ ਬੱਚਿਆਂ ਨੂੰ ਸਮਝਾਓ। ਔਰ ਜਿਹੜੀਆਂ ਗੁਰੂ ਘਰਾਂ ਦੀਆਂ ਕਮੇਟੀਆਂ ਜਾਂ ਮੰਦਰਾਂ ਦੀਆਂ ਕਮੇਟੀਆਂ, ਉਹਨਾਂ ਨੂੰ ਵੀ ਇਹੀ ਅਪੀਲ ਹੈ, ਜਾਂ ਮਸੀਤਾਂ ਦੀਆਂ ਕਮੇਟੀਆਂ ਵੀ ਆਪਣੇ ਧਰਮ ਦਾ ਪ੍ਰਚਾਰ ਕਰੋ, ਘਾਲਾ ਮਾਲਾ ਘਾਲਾ ਮਾਲਾ ਨਾ ਕਰੋ। ਕਿਉਂਕਿ ਮੇਰੀਆਂ ਗੱਲਾਂ ਸਿੱਧੀਆਂ ਤੇ ਸਪਸ਼ਟ ਕਿਸੇ ਨੂੰ ਪਚਦੀਆਂ, ਕਿਸੇ ਨੂੰ ਨਹੀਂ ਪਚਦੀਆਂ, ਪਰ ਮੈਂ ਤਿੰਨ ਸੁਨੇਹੇ ਤਾਂ ਦਿੱਤੇ ਆ। ਤੇ ਇਹ ਨਹੀਂ ਵੀ ਗੱਲ ਵੀ ਇੰਡੀਅਨ ਇਹ ਮੁੰਡਿਆਂ ਦੇ ਨਾਲ ਪਾਕਿਸਤਾਨ ਨਾਲ ਨਹੀਂ ਵਿਆਹ ਕਰਾਉਂਦੀਆਂ, ਕਰਾਉਂਦੀਆਂ ਆ, ਪਰ ਮੈਂ ਉੱਥੇ ਵੀ ਉਹਨਾਂ ਕੁੜੀਆਂ ਨੂੰ ਗਲਤ ਹੀ ਕਰਾਂਗਾ, ਕਹਾਂਗਾ, ਕਿਉਂਕਿ ਆਪਣੇ ਮਾਂ ਪਿਓ ਨੇ ਜਿਨ੍ਹਾਂ ਨੇ ਤੁਹਾਨੂੰ ਜੰਮਿਆ, ਪਾਲਿਆ, ਵੱਡੇ ਕੀਤਾ, ਪੜ੍ਹਾਇਆ, ਤੇ ਛੇ ਮਹੀਨੇ ਜਾਂ ਤਿੰਨ ਮਹੀਨੇ ਦੇ ਪਿਆਰ ਦੇ ਚੱਕਰ ਦੇ ਵਿੱਚ ਤੁਸੀਂ ਕਿਸੇ ਦੂਜੇ ਮੁੰਡੇ ਨਾਲ, ਇੰਡੀਅਨ ਮੁੰਡੇ ਨਾਲ ਜਾਂ ਇੰਡੀਅਨ ਕੁੜੀਆਂ ਪਾਕਿਸਤਾਨੀ ਮੁੰਡੇ ਦੇ ਨਾਲ ਚੱਲ ਜਾਂਦੀਆਂ ਆਪਣੇ ਮਾਂ ਪਿਓ ਭਰਾ ਨੂੰ ਛੱਡ ਕੇ। ਹੁਣ ਮੈਂ ਤੁਹਾਨੂੰ ਇੱਕ ਲਫ਼ਜ਼ ਸੁਣਾਉਣਾ, ਸ਼ਾਇਦ ਤੁਹਾਡੇ ਪੱਲੇ ਪੈ ਜਾਵੇ। ਹੋ ਨਖਰਾ ਮੜਕ ਦੇ ਨਖਰਾ ਮੜਕ ਨਾਲ ਲਾਉਂਦੀਆਂ ਅੱਜ ਕੱਲ੍ਹ ਯਾਰੀ ਜੋ ਕੁੜੀਆਂ, ਸਹੁਰੇ ਘਰ ਕਰ ਸਕਦੀਆਂ ਨਹੀਂ ਸਰਦਾਰੀ ਉਹ ਕੁੜੀਆਂ। ਹੋ ਧੂਰ ਕੋਟੀਆ ਬੋਲ ਕਿਸੇ ਦੇ ਆਸ਼ਿਕ ਸਹਿੰਦੇ ਨਾ, ਹੋ ਜੱਟ ਡਰਾਈਵਰ ਫੌਜੀ ਤਿੰਨੇ ਵਿਹਲੇ ਪੈਂਦੇ ਨਾ। ਜਿਹੜੀਆਂ ਕੁੜੀਆਂ ਆਪਣੀ ਮਰਜ਼ੀ ਨਾਲ ਯਾਰੀ ਲਾਉਂਦੀਆਂ ਜਾਂ ਵਿਆਹ ਕਰਵਾਉਂਦੀਆਂ, ਉਹਨਾਂ ਦੀ ਨਾ ਪੇਕਿਆਂ 'ਚ ਇੱਜ਼ਤ ਹੁੰਦੀ ਆ, ਨਾ ਸਹੁਰਿਆਂ 'ਚ ਇੱਜ਼ਤ ਹੁੰਦੀ ਆ। ਤੇ ਜਿਹੜੀ ਜਨਾਨੀ ਆਪਣੇ ਘਰ ਵਾਲੇ ਨੂੰ ਛੱਡ ਕੇ ਦੂਜੇ ਨਾਲ ਆ ਸਕਦੀ ਆ, ਤੇ ਉਹਨੇ ਉਹਨੇ ਕਦਰ ਤੁਹਾਡੀ ਵੀ ਨਹੀਂ ਪਾਉਣੀ ਹੈਗੀ, ਕਿਤੇ ਨਾ ਕਿਤੇ ਤੁਹਾਨੂੰ ਵੀ ਮਰਵਾਏਗੀ। ਤੇ ਮੇਰੀ ਇਹੀ ਬੇਨਤੀ ਉਹਨਾਂ ਭਰਾਵਾਂ ਨੂੰ ਵੀ ਆ, ਨਸ਼ੇ ਪੱਤੇ ਕਰਕੇ ਆਪਣੀ ਵਾਈਫ ਦੇ ਨਾਲ ਲਗੜ ਇਹ ਲੜਨਾ ਝਗੜਨਾ ਥੋੜ੍ਹਾ ਜਿਹਾ ਬੰਦ ਕਰ ਦਿਓ। ਘਰਾਂ ਦੇ ਜਾਂ ਕੰਮਾਂ ਦੇ ਹਾਲਾਤ ਹੈਗੇ ਟੈਟ ਆ, ਪਰ ਸਮਾਂ ਪਾ ਕੇ ਆਪਣੇ ਬੱਚਿਆਂ ਨਾਲ ਵੀ ਸਮਾਂ ਕੱਢੋ, ਆਪਣੀ ਵਾਈਫ ਨਾਲ ਵੀ ਸਮਾਂ ਕੱਢੋ ਔਰ ਆਪਣੇ ਬੱਚਿਆਂ ਦੇ ਫਰੈਂਡ ਬਣ ਜਾਓ।
ਲਾਈਕ ਕਰਿਓ, ਕਮੈਂਟ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਬੱਚਿਆਂ ਨੂੰ ਸੁਣਾਵੋ ਇਹ ਗੱਲਾਂ ਬਾਤਾਂ। ਮੈਂ ਉਹਨਾਂ ਬੱਚਿਆਂ ਨੂੰ ਉਹਨਾਂ ਬੱਚਿਆਂ ਨੂੰ ਦੱਸਣਾ ਚਾਹੁੰਦਾ ਆ ਵੀ ਜਿਹੜਾ ਪਿਆਰ ਤੁਹਾਡੇ ਮਾਪੇ ਨੇ, ਭੈਣ ਭਰਾ ਨੇ ਕਰ ਲੈਣਾ, ਤੁਹਾਨੂੰ ਪਿਆਰ ਕਿਤੇ ਨਹੀਂ ਮਿਲਣਾ। ਤੁਸੀਂ ਉਹਨਾਂ ਦੀ ਸਹਿਮਤੀ ਨਾਲ ਵਿਆਹ ਕਰਵਾਓ। ਅਗਰ ਤੁਹਾਨੂੰ ਵਾਈ ਇਹ ਕੁੜੀ ਨੂੰ ਮੁੰਡਾ ਨਹੀਂ ਪਸੰਦ ਜਾਂ ਮੁੰਡੇ ਨੂੰ ਨਹੀਂ ਕੁੜੀ ਪਸੰਦ, ਤੁਸੀਂ ਆਪਣੇ ਮਾਪੇ ਨਾਲ ਸ਼ੇਅਰ ਕਰੋ ਔਰ ਮਾਪੇ ਦਾ ਵੀ ਇਹੀ ਫਰਜ਼ ਬਣਦਾ ਆ, ਉਹਨਾਂ ਦੀ ਸੁਣੋ, ਸਮਝੋ, ਹੱਸਦੇ ਰਹੋ, ਵਸਦੇ ਰਹੋ। ਜੇ ਲਾਈਕ ਕਰੋਗੇ, ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਿਓ।